ਮੇਰਾ ਡੈਡੀ ਹੈ।
ਆ ਪਿਆ।
ਮਾੜਾ ਜਿਹਾ ਲਾ।
ਸੈਂਡਵਿਚ ਬਣਾਈ ਜਾਂਦੇ ਆ ਮੁੰਡੇ।
ਚੱਲ ਹਾਂ ਓਏ ਓਏ, ਫੋਇਲ ਪੇਪਰ। ਉਹ ਘਿਓ ਤਾਂ ਲਾ ਦੇ ਯਾਰ, ਘਿਓ ਤੋਂ ਬਗੈਰ ਕਿਵੇਂ?
ਇਧਰ ਪਾਣੀ ਚੱਲੀ ਜਾਂਦਾ।
ਦੱਸਿਆ ਤੈਨੂੰ। ਐਂ ਲਾ ਦੇ।
ਹੁਣ ਜਮਾਂ ਸਹੀ ਕਰਨੇ, ਹੁਣ ਚਲਾ ਚਲਾ ਕੇ ਨਹੀਂ ਮਾਰਨੇ।
ਹੁਣ ਵਾਹਵਾ ਚਿਰ ਪਏ ਰਹਿਣ ਦੇ।
ਨਹੀਂ, ਹੁਣ ਚਲਾ ਚਲਾ ਕੇ ਨਹੀਂ ਮਾਰਨੇ।
ਪੰਜ ਪੰਜ ਮਿੰਟ ਪਏ ਰਹਿਣ ਦੇ।
ਟਾਈਮ ਦੇਖੀ ਚਾਚਾ, ਟਾਈਮ ਕਿੰਨਾ ਹੋ ਗਿਆ?
ਟਾਈਮ ਤਾਂ ਬਹੁਤ ਹੋ ਗਿਆ,
ਹੁਣੇ ਲਾਉਣੀ ਨਾ ਲੱਭ ਨਹੀਂ।
ਸਾਢੇ ਚਾਰ।
ਤਾਂ ਕਰ।
ਉਹ ਥੱਲੇ ਵੀ ਲਾ ਦਗੇ।
ਥੱਲੇ ਕੋਈ ਨਹੀਂ, ਬਸ ਤਾਂ ਲੱਗੇ ਰਹਿੰਦੇ।
ਓਏ ਇਹਨਾਂ ਤੇ ਉਹ ਤਾਂ ਲਾਇਆ ਨਹੀਂ।
ਓਏ ਕੀ?
ਕਿਉਂ?
ਕੋਈ ਨਹੀਂ।
ਇਹ ਚੱਲਣ ਦੇ ਇੰਨੇ ਕਦੇ।
ਕਹਿੰਦਾ ਯਾਰ ਤੁਸੀਂ ਪੂਰਾ ਕੰਮ ਕਰੀ ਬੈਠੇ ਹੋ ਜ਼ਬਰਦਸਤ। ਉਹ ਲੈ, ਓਏ ਕੀ ਹੋ ਗਿਆ ਤੈਨੂੰ?
ਉਹਦੇ ਛੋਰ ਤਾਂ ਨਹੀਂ ਲੈ ਗਏ ਕੋਈ?
ਤਾਈ ਬਣਾ
ਅੱਗ ਬਣ ਗਈ।
ਮੱਖਣੀ ਤੁਹਾਡੀ ਭਾਂ।
ਕਿਉਂ?
ਓਏ ਮੱਖਣੀ, ਓਏ ਕਿਉਂ ਦੇਸੀ ਘਿਓ ਆ?
ਦੇਸੀ ਘਿਓ ਆ।
ਅਖਬਾਰ ਰੱਖ ਦੇ ਵਿੱਚ।
ਦੋ ਮਿੰਟ ਉਹ ਖਰਚਾ ਕਰਨੇ ਓਏ, ਆ ਨਾ ਲਾਈ ਆ, ਅਖਬਾਰ ਰੱਖ ਦਿੰਦੇ।
ਪਰਾਲੀ ਲਾ ਦੇ। ਓਏ ਪਰਾਲੀ ਲਾ ਦੇ। ਆ ਛਟੀਆਂ ਉੱਤੇ ਰੱਖੀ। ਰੱਖ ਪਰਾਲੀ।
ਬਹੁਤ ਘੈਂਟ ਆ ਮੁੰਡੇ ਕੰਮ ਕਰਦੇ ਆ ਬਈ। ਇੰਜੋਏ ਚੱਲ ਰਿਹਾ ਅੱਜ ਸੰਡੇ ਦਾ।
ਓਏ ਆ ਚੱਕ।
ਸੰਡੇ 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 ਹੋਈ ਪਈ ਐ ਕਹਿੰਦੇ।
ਇਹ
ਅਖਬਾਰ ਨਹੀਂ, ਅਖਬਾਰ ਨਹੀਂ। ਓਏ ਉਹਨਾਂ ਦਾ ਉਹ ਖਲਾਰਾ।
ਚਲੋ ਜੀ, ਹੁਣ ਆਪਾਂ ਦਿਖਾਉਣੇ ਤੈਨੂੰ ਜਦੋਂ ਖਾਣ ਲੱਗੇ ਨਾ ਇਹ ਵੀ ਕਿਵੇਂ ਬਣੇ ਆ।
ਓਏ ਤਿੰਨ ਕਿਹੜੇ ਰਹਿ ਗਏ ਉਹ?
ਓਏ ਉਹਨੇ ਕੀਤੀ ਨਹੀਂ।
ਉਹ
ਕਿਵੇਂ?
ਇਹ ਚ ਨਹੀਂ ਆਉਂਦਾ, ਇਹ ਚ ਨਾ ਖੋਲ ਹੁਣ।
ਨਹੀਂ ਤਰੀਕਾ।
ਆ ਪਿਆ।
ਕਰ ਲਗੇ ਤਿਆਰੀ।